ਯੂਰੀਆ ਆਪਾਂ ਕਰਾਦਾ ਸੀਗਾ ਜੀ ਬੰਦ ਇਹਦਾ, ਯੂਰੀਆ ਬੰਦ ਕਰਾਦਾ, ਕੋਈ ਸਾਨੂੰ ਕੰਪਲੇਨ ਨਹੀਂ ਲੱਗੀ ਯੂਰੀਆ ਬੰਦ ਕਰਾਉਣ ਤੋਂ ਬਾਅਦ। ਪਹੁੰਚ ਗਏ ਆ ਜੀ ਆਦੇ ਟਿਕਾਣੇ ਤੇ। ਆਹ ਕਣਕਾਂ ਪੱਕੀਆਂ ਹੀ ਪਈਆਂ, ਪਰ ਦੂਜੀਆਂ ਨਾਲੋਂ ਤੇਲ ਘੱਟ ਖਾਧਾ ਇਹਨੇ, ਜਿਹੜੇ ਪੁਰਾਣੇ ਇੰਜਣ ਗਾਂਹ ਨੂੰ। ਤੇ ਬਣੇ ਰਹੋ ਸਾਡੀ ਅੱਜ ਦੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅਸੀਂ ਖੜੇ ਆ ਪਾਤੜਾਂ ਲੰਘ ਕੇ, ਚਾਹ ਬਣੀ ਜਾਂਦੀ ਆ। ਰਾਤ ਇੱਥੇ ਲਾ ਕੇ ਸੌਂ ਗਏ ਸੀ ਤੇ ਹੁਣ ਉੱਠ ਕੇ ਚਾਹ ਚੂਹ ਬਣਾ ਕੇ ਪੀ ਕੇ ਤੇ ਤੁਰਦੇ ਆ। ਇੱਕ ਮਸ਼ੀਨ ਦਾ ਹੋ ਗਿਆ ਟਾਇਰ ਪੈਂਚਰ ਇਹਦਾ, ਗੁਰੂ ਨਾਨਕ ਦਾ, ਉਹ ਟਾਇਰ ਪੈਂਚਰ ਲਵਾ ਕੇ ਉਹ ਲਈ ਜਾਂਦੇ ਆ। ਉਹ ਕੱਸ ਕੇ ਚਾਹ ਪੀ ਕੇ ਦੋ ਦੋ ਪ੍ਰਸ਼ਾਦੇ ਛਕ ਕੇ ਫਿਰ ਗਾਂਹ ਚੱਲਦੇ ਆ। ਇੱਥੇ ਖੜੇ ਸੀਗੇ, ਇੱਕ ਤਾਂ ਫਾਸਟੈਗ ਬਣਵਾਇਆ ਇਹਦਾ ਮਸ਼ੀਨਾਂ ਦਾ ਸਾਰੀਆਂ ਦਾ। ਤੇ ਉਹਦਾ ਉਸ ਤੋਂ ਬਾਅਦ ਹੁਣ ਭਾਰਤ ਮਾਲਾ ਤੇ ਚੜ੍ਹ ਜਾਣਾ ਆਪਾਂ, ਫੇਰ ਚੱਲ ਸੋ ਚੱਲ। ਹੁਣ ਸ਼ਾਮ ਨੂੰ ਬ੍ਰੇਕ ਮਾਰਾਂਗੇ, ਇੱਕ ਰੋਟੀ ਰਾਟੀ ਖਾ ਕੇ ਤੇ ਤੁਰੇ ਜਾਵਾਂਗੇ। ਉਹ ਟਰਾਲੇ ਦਾ ਟਾਇਰ ਪਾਟ ਗਿਆ ਸੀ, ਟਾਇਰ ਲਾਈ ਜਾਂਦੇ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਗਾਂਹ ਜਾ ਕੇ ਚਾਹ ਚੂਹ ਪੀ ਕੇ। ਆਹ ਦਿਖਾਉਣੇ ਤੁਹਾਨੂੰ ਚਾਹ, ਚਾਹ ਬਣੀ ਜਾਂਦੀ ਆ। ਸਮਾਨ ਸਾਡਾ ਆ ਤੋਤਾ ਡਾਊਨ ਆ ਗਈ ਆ ਮਸ਼ੀਨ ਲੱਗੀ ਰਿੱਝਣ ਚਾਹ ਵੀ। ਪਹੁੰਚ ਗਏ ਜੰਮੂ ਕਟਰਾ ਐਕਸਪ੍ਰੈਸ ਰੋਡ ਤੇ, ਹੁਣ ਇਹਦੇ ਤੇ ਆਪਾਂ ਚੱਲਣਾ। ਲਓ ਜੀ, ਇਹ ਆ ਜੰਮੂ ਕਟਰਾ ਐਕਸਪ੍ਰੈਸ ਵੇ। ਹੁਣ ਭਜਾਉਣ ਦਾ ਸਵਾਦ ਆਊ ਮਸ਼ੀਨ। ਐ ਸੜਕ ਕਿਵੇਂ ਆ? ਆ ਸਿਰਾ ਸੜਕ ਬਣ ਗਈ, ਓਕੇ ਰਿਪੋਰਟ।
ਪਹੁੰਚ ਗਏ ਆ ਜੀ ਦਿੱਲੀ, ਦਿੱਲੀ ਰਿੰਗ ਰੋਡ ਤੇ ਆ। ਲਈ ਇੱਕ ਬ੍ਰੇਕ, ਗਾਂਹ ਖੜਾ ਆਰਟੀਓ। ਆਪਣੀ ਦੋ ਮਸ਼ੀਨਾਂ ਦੀ ਪਾਸਿੰਗ ਲੰਘੀ ਵੀ ਆ ਤੇ ਉਹਦੇ ਕਰਕੇ ਐਵੇਂ ਹਜ਼ਾਰ ਪੰਦਰਾਂ ਸੌ ਦਾ ਢੂਆ ਕੁੱਟ ਕੇ ਰਾਹ ਪੈਣਾ ਉਹਨਾਂ ਨੇ। ਤੇ ਕਿਹਾ ਅੱਧਾ ਘੰਟਾ ਉਡੀਕ ਲਈਏ ਉਹਨਾਂ ਨੂੰ, ਫੇਰ ਤੁਰਦੇ ਆ। ਬਾਕੀ ਮੌਸਮ ਦੱਸੋ ਕਿਵੇਂ ਆ, ਸੂਰਜ ਵੇਖੋ ਕਿੱਡਾ ਘੈਂਟ ਲੱਗਦਾ, ਸਨਸੈਟ ਹੁੰਦਾ।
ਇਹ ਬਾਈ ਜੀ ਬਹਾਦਰਗੜ੍ਹ ਰੋਡ ਆ।
ਕਿਹੜਾ ਰੋਡ ਆ?
ਬਹਾਦਰਗੜ੍ਹ।
ਬਹਾਦਰਗੜ੍ਹ, ਠੀਕ ਆ। ਯੂਰੀਆ ਆਪਾਂ ਕਰਾਦਾ ਸੀਗਾ ਜੀ ਬੰਦ ਇਹਦਾ, ਯੂਰੀਆ ਬੰਦ ਕਰਾਦਾ, ਕੋਈ ਸਾਨੂੰ ਕੰਪਲੇਨ ਨਹੀਂ ਲੱਗੀ ਯੂਰੀਆ ਬੰਦ ਕਰਾਉਣ ਤੋਂ ਬਾਅਦ। ਸਾਨੂੰ ਤਾਂ ਵਧੀਆ ਰਿਜ਼ਲਟ ਵੈਸੇ ਵਧੀਆ ਆਇਆ, ਫਰਕ ਨਹੀਂ ਲੱਗਾ ਕੋਈ ਖਾਸ। ਬਾਹਰੋਂ ਬਾਹਰ ਬਾਈਪਾਸ ਹੋ ਗਿਆ, ਇੰਜਨ ਨਾਲ ਕੋਈ ਛੇੜਛਾੜ ਨਹੀਂ ਹੋਈ। ਬਾਹਰ ਢੋਲਕੀ ਉਵੇਂ ਲੱਗੀਆਂ ਰਹਿ ਗਈਆਂ, ਇਹ ਉਹ ਵੀ ਉਹ ਕਹਿੰਦੇ ਕਿ ਆਹ ਸੀਜ਼ਨ ਲਾ ਲਓ, ਢੋਲਕੀਆਂ ਵੀ ਲਾ ਦਿਆਂਗੇ। ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਆ ਨਿਕਲਦਾ ਆਰਟੀਓ ਤੇ ਫਿਰ ਅਸੀਂ ਵੀ ਤੁਰਦੇ ਆਂ। ਚੜ੍ਹ ਕੇ ਜੀ ਯਮੁਨਾ ਐਕਸਪ੍ਰੈਸ, ਇਹ ਜਾ ਲਖਨਊ ਉਤਰਾਂਗੇ। ਅਸੀਂ ਪਹੁੰਚ ਗਏ ਆ ਜੀ ਆਗਰੇ, ਆਗਰਾ ਕ੍ਰਾਸ ਕਰ ਲਿਆ।
ਹੁਣ ਫੜਾਂਗੇ ਲਖਨਊ ਐਕਸਪ੍ਰੈਸ, ਉਹ ਐਕਸਪ੍ਰੈਸ ਜਾ ਛੱਡਾਂਗੇ ਅਸੀਂ ਮੁੜ ਕੇ ਉਰਈ ਜਾ ਕੇ। ਹੁਣ ਖੜੇ ਸੀ, ਗਰੀਸ ਗਰੂਸ ਕਰ ਲਈਏ ਚੇਂਜਰ ਨੂੰ ਤੇ ਕਲੱਚ ਕਲੁੱਚ ਨੂੰ, ਸਪੈਂਡਲਾਂ ਨੂੰ, ਹੱਬਾਂ ਨੂੰ। ਗਰਮੀ ਬਹੁਤ ਆ, ਚਾਲੀ ਡਿਗਰੀ ਟੈਂਪਰੇਚਰ ਅੱਜ ਇੱਥੇ ਹੁਣੇ ਹੀ।
ਬੜਾ ਗਰੀਸ ਪਾਣੀ ਬਣਿਆ ਪਿਆ ਤੇ
ਗਰੀਸ ਪਾਣੀ ਬਣੀ ਜਾਂਦਾ।
ਭਾਵੇਂ ਤੇਲ ਚ ਪਾਣੀ ਤੇਲ ਚ ਅੱਡੀ ਜਾਂਦਾ।
ਹੂੰ ਚਲੋ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਹੈਂ, ਕੀ ਕਰਨਾ
ਫੋਟੋ ਬਣਾਏ ਪੋਟੇ ਫੋਟੋ ਬਣਾਏ ਪੋਟੇ
ਹੈ? ਹਾਂ
ਫੋਟੋ ਬਣਾਏ ਪੋਟੇ।
ਹੂੰ ਫੋਟੋ ਬਣਾ ਲਿਓ ਭਾਈ। ਆ ਗਏ ਜੀ ਲਖਨਊ ਐਕਸਪ੍ਰੈਸ ਤੇ, ਇਹ ਲਖਨਊ ਐਕਸਪ੍ਰੈਸ ਵੇ। ਰੋਡਾਂ ਵਾਲੇ ਦਾ ਚੱਬ ਕੱਢੇ ਪਏ ਆ, ਚੱਬ। ਪਹੁੰਚ ਗਏ ਜੀ ਅਟਾਵੇ। ਇਹ ਲਖਨਊ ਐਕਸਪ੍ਰੈਸ ਛੱਡ ਦੇਣਾ ਹੁਣ, ਉਹ ਰੋਡ ਤੇ ਆ ਜਾਣਾ, ਇਧਰੋਂ ਘੁੰਮ ਕੇ ਐ ਘੁੰਮ ਕੇ ਉਹ ਰੋਡ ਤੇ ਚਲੇ ਜਾਣਾ। ਹੁਣ ਇੱਥੇ ਅੱਜ ਅਟਾਵੇ ਰੁਕਾਂਗੇ ਤੇ ਸਵੇਰੇ ਇੱਥੋਂ ਅਟਾਵੇ ਪਾਵਾਂਗੇ ਚਾਲੇ ਗਾਂਹ ਨੂੰ। ਤੇ ਬਣੇ ਰਹੋ ਸਾਡੀ ਅੱਜ ਦੀ ਵੀਡੀਓ ਦੇ ਨਾਲ। ਐ ਰਿੰਗ ਰੋਡ ਤੋਂ ਘੁੰਮ ਜਾਣਾ ਆਪਾਂ, ਹਾਂ ਉਹ ਘੁੰਮ ਹੀ ਜਾਣਾ। ਲਾ ਲੀਆਂ ਜੀ ਅਟਾਵੇ ਢਾਬੇ ਤੇ ਮਸ਼ੀਨਾਂ। ਅੱਜ ਟਾਈਮ ਨਾਲ ਪਹੁੰਚ ਗਏ ਸੀਗੇ ਕਿ ਰੋਡ ਵਧੀਆ ਸੀਗਾ ਪਿੱਛੇ। ਤੇ ਹੁਣ ਇੱਥੇ ਰੋਟੀ ਖਾਵਾਂਗੇ, ਰੋਟੀ ਖਾ ਕੇ ਸਵੇਰੇ ਉੱਠ ਕੇ ਸਵੇਰੇ ਪਹੁੰਚ ਜਾਂਗੇ ਅਸੀਂ ਬਾਰਾਂ ਸਾਢੇ ਕੁ ਬਾਰਾਂ ਵਜੇ ਤੱਕ ਆਪਦੀ ਮੰਜ਼ਿਲ ਤੇ। ਉਹ ਬੈੱਡ ਮੇਰਾ ਤਾਂ ਉੱਤੇ ਆ, ਕੋਈ ਪੂਛ ਤੇ ਪੈ ਜਾਂਦਾ, ਕੋਈ ਕੈਬਨ 'ਚ ਪੈ ਜਾਂਦਾ, ਐਂ ਹੀ ਆ ਅੱਡੋ ਅੱਡ। ਚਲੋ ਜੀ, ਮਿਲਦੇ ਤੁਹਾਨੂੰ ਰੋਟੀ ਖਾ ਕੇ ਤੇ ਸਵੇਰੇ ਅਸੀਂ ਜਾਵਾਂਗੇ ਤੇ ਉੱਥੇ ਪਹੁੰਚ ਜਾਵਾਂਗੇ ਬਾਰਾਂ ਕੁ ਵਜੇ ਨੂੰ। ਚਲੋ ਲੱਗੇ ਆ ਜੀ ਪਾਉਣ ਤੇਲ। ਤੇਲ ਪਿੰਡੋਂ ਭਰਾ ਕੇ ਤੁਰੇ ਸੀਗੇ, ਹੁਣ ਇੱਕ ਵਾਰੀ ਹੁਣ ਦੇਖਦੇ ਆ ਇੱਥੇ ਕਿੰਨਾ ਖਾਧਾ ਇੱਥੇ ਤੱਕ ਆਉਂਦੀ ਨੇ, ਫੇਰ ਇੱਕ ਵਾਰੀ ਭਰਾ ਦਾਂਗੇ, ਨਾਲੇ ਐਵਰੇਜ ਨਿਕਲ ਜੂਗੀ। ਵਾਟ ਤਾਂ ਹਜੇ ਪਈ ਆ ਢਾਈ ਸੌ ਕਿਲੋਮੀਟਰ, ਤੇ ਤੇਲ ਸੀਗਾ ਅੱਧਿਓਂ ਥੋੜੀ ਘੱਟ ਸੀਗੀ, ਤਾਂ ਭਰਾ ਹੀ ਲਈਏ, ਮੁੜ ਕੇ ਫੇਰ ਜੱਬ ਨੂੰ ਖੜੇ ਰਹਾਂਗੇ ਜੇ ਪੰਪ ਨਾ ਹੋਇਆ ਤਾਂ। ਤੇਲ ਲਿਆ ਜੀ ਪਵਾ, ਇੱਕੀ ਹਜ਼ਾਰ ਸੱਤ ਸੌ ਪੰਜਾਹ ਦਾ ਪਿਆ, ਹਜੇ ਢਾਈ ਸੌ ਕਿਲੋਮੀਟਰ ਪਿਆ ਹੋਰ, ਸੌ ਕੁ ਲੀਟਰ ਖਾਊਗੀ ਹੋਰ ਉੱਥੇ ਪਹੁੰਚਦੀ ਪਹੁੰਚਦੀ, ਮਤਲਬ ਪੈਂਤੀ ਕੁ ਹਜ਼ਾਰ ਨਾਲ ਪਹੁੰਚੂਗੀ, ਸੱਠ ਸੱਤਰ ਹਜ਼ਾਰ ਦਾ ਆਉਣ ਜਾਣ ਕਰੂ। ਚਲੋ ਮਿਲਦੇ ਆਂ ਜੀ ਤੁਹਾਨੂੰ ਗਾਂਹ ਚੱਲ ਕੇ। ਪਰ ਦੂਜੀਆਂ ਨਾਲੋਂ ਤੇਲ ਘੱਟ ਖਾਧਾ ਇਹਨੇ, ਜਿਹੜੇ ਪੁਰਾਣੇ ਇੰਜਣ। ਉਹ ਬੈਗ ਕਿੱਥੇ ਰੱਖਿਆ ਮੇਰਾ? ਬੈਗ 'ਚ ਪਾ। ਅੱਛਾ ਚਲੋ ਜੀ, ਮਿਲਦੇ ਤੁਹਾਨੂੰ ਗਾਂਹ ਚੱਲ ਕੇ। ਚਲੋ ਜੀ ਚੱਲ ਪਏ ਆ ਜੀ ਪਵਾ ਕੇ ਤੇਲ। ਤੇ ਆਪਾਂ ਅੱਜ ਸ਼ਾਮ ਨੂੰ ਪਹੁੰਚ ਜਾਂਗੇ ਉੱਥੇ, ਸ਼ਾਮ ਤੱਕ ਲੱਗ ਜਾਂਗੇ ਸਿਰੇ। ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਕਮੈਂਟ ਕਰਕੇ ਦੱਸਿਆ ਜੇ ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ। ਚਲੋ ਓਕੇ ਜੀ। ਪਹੁੰਚ ਗਿਆ ਜੀ ਰਾਠ। ਰਾਠ ਸ਼ਹਿਰ ਹੀ ਹੈ ਨਾ ਇਹ?
ਹਾਂਜੀ ਹਾਂਜੀ। ਰਾਤ
ਹੁਣ ਇੱਥੋਂ ਕਿੰਨਾ ਚਿਰ ਲੱਗਣਾ ਆਪਾਂ ਨੂੰ?
ਬਾਹਰ ਲੱਗ ਜੇ ਸ਼ਾਮ ਤੱਕ ਨੌ ਦਸ ਵਜੇ ਤੱਕ ਪਹੁੰਚ ਜਾ।
ਪਹੁੰਚ ਜਾਂਗੇ ਜੀ ਸ਼ਾਮ ਤੱਕ ਆਪਦੀ ਮੰਜ਼ਿਲ ਤੇ।
ਮੈਂ ਰੇਸ ਘੱਟ ਕਰ ਲੈਣੀ ਤੇ ਇੰਜਣ ਬੌਂਦਲ ਹੀ ਜਾਂਦਾ ਹੁੰਦਾ ਸੀ।
ਬੜੀ ਗੰਦੀ ਸੜਕ ਆ ਗਈ ਇਹ। ਜਿੰਨੀਆਂ ਪਿੱਛੇ ਚੰਗੀਆਂ ਸੜਕਾਂ ਸੀਗੀਆਂ, ਓਨੀਆਂ ਹੀ ਗੰਦੀ ਸੜਕ ਇਹ ਆ। ਵਾਕਈ ਇਹਨਾਂ ਨੇ ਕਹਿੰਦੇ ਆ ਕਿ ਲੋਕਲਸ ਇੱਥੋਂ ਦੇ ਯੂਪੀ ਦੇ ਕਹਿੰਦੇ ਸੀ, ਕਹਿੰਦੇ ਸਿਰਫ ਹਾਈਵੇਆਂ ਤੇ ਹੀ ਕੰਮ ਕੀਤਾ ਇਹਨਾਂ ਨੇ ਵੀ, ਬੀਜੇਪੀ ਵਾਲਿਆਂ ਨੇ। ਲੋਕਲਸ ਜਿਹੜੇ ਪਿੰਡਾਂ ਵਾਲੇ ਰੋਡ ਆ ਜਾਂ ਛੋਟੇ ਕਸਬਿਆਂ ਵਾਲੇ ਸ਼ਹਿਰਾਂ ਦੇ ਰੋਡ ਆ, ਉਹਦਾ ਮਹਾ ਬੇਕਾਰ ਆ। ਐਡੀ ਗੰਦੀ ਸੜਕ ਆ ਨਾ ਇਹ, ਜਿੰਨਾ ਕਹਿ ਲਓ ਉਨਾ ਥੋੜਾ। ਚਲੋ ਮਿਲਦੇ ਆ ਤੁਹਾਨੂੰ ਉੱਥੇ ਆਦੇ ਟਿਕਾਣੇ ਤੇ ਚੱਲ ਗਏ। ਤਦ ਤੱਕ ਦੇ ਲਈ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਬੜਾ ਉੱਚਾ ਪੁਲ ਬਣਾਇਆ ਵੀ, ਪੁਲ ਕਿੰਨਾ ਉੱਚਾ ਹਨਾ। ਪਹੁੰਚ ਗਏ ਆ ਜੀ ਆਦੇ ਟਿਕਾਣੇ ਤੇ। ਆ ਕਣਕਾਂ ਪੱਕੀਆਂ ਹੀ ਪਈਆਂ, ਉਹ ਦਿਹਾੜੀ ਖੰਡ ਰੁਕਾਂਗੇ, ਸਾਹ ਸੂ ਲੈ ਕੇ ਤੇ ਆਦਾ ਚਲਾ ਕੇ ਤੇ ਪਾਰ ਵਜਾਂਗੇ। ਪਹੁੰਚ ਗਏ ਫਿਰ?
ਪਹੁੰਚ ਗਏ, ਪਹੁੰਚ ਗਏ, ਬਸ MP ਪਹੁੰਚ ਗਏ ਆ।
ਹਾਂ, ਪੰਜਾਂ ਦਿਨਾਂ ਬਾਅਦ ਆਦੇ ਟਿਕਾਣੇ ਲੱਗੇ ਜਾ ਕੇ। ਚਲੋ ਜੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।